ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਪਤਾ ਲੱਗਿਆ ਕਈ ਤਾਲਿਬਾਨ ਦੇ ਸਮਰਥਕਾਂ ਨੂੰ, ਕਈ ਖਾਲਿਸਤਾਨ ਦੇ ਸਮਰਥਕਾਂ ਨੂੰ ਜੈ ਸ਼੍ਰੀ ਰਾਮ ਤੋਂ ਬੜੀ ਤਕਲੀਫ ਹੈ। ਕਹਿੰਦੇ ਪੰਜਾਬ ਦੇ ਜਲੰਧਰ ਦੇ ਵਿੱਚ ਜੈ ਸ਼੍ਰੀ ਰਾਮ ਬੋਲਣ ਤੇ ਵਿਵਾਦ ਹੋਇਆ। ਅੱਜ ਪਤਾ ਲੱਗਿਆ ਤੁਹਾਨੂੰ? ਅਰੇ ਜੈ ਸ਼੍ਰੀ ਰਾਮ ਤੋਂ ਤਾਂ ਪਾਕਿਸਤਾਨ ਨੂੰ ਤਕਲੀਫ ਹੈ, ਜੈ ਸ਼੍ਰੀ ਰਾਮ ਨੂੰ ਹੀ ਅਫਗਾਨਿਸਤਾਨ ਨੂੰ ਤਕਲੀਫ ਹੈ, ਇਹਨਾਂ ਤਾਲਿਬਾਨ ਦੀ ਔਲਾਦ ਨੂੰ ਤਕਲੀਫ ਹੈ ਜੈ ਸ਼੍ਰੀ ਰਾਮ ਤੋਂ। ਜਿਹਨੂੰ ਪੰਜਾਬ ਦੇ ਵਿੱਚ ਜੈ ਸ਼੍ਰੀ ਰਾਮ ਕਹਿਣ ਤੋਂ ਤਕਲੀਫ ਹੁੰਦੀ ਹੈ, ਜਿਹਨੂੰ ਜ਼ਿਆਦਾ ਤਕਲੀਫ ਆ ਉਹ ਪਾਕਿਸਤਾਨ ਚਲੇ ਜਾਵੇ। ਜੇ ਕੋਈ ਮਾਈ ਦਾ ਲਾਲ ਜੰਮਿਆ ਨਹੀਂ ਹੈ ਧਰਤੀ ਤੇ ਜਿਹੜਾ ਜੈ ਸ਼੍ਰੀ ਰਾਮ ਕਹਿਣ ਤੇ ਸਾਨੂੰ ਰੋਕ ਸਕੇ। ਨਾ ਅਸੀਂ ਡਰਦੇ ਤੇ ਡਰਾਉਂਦੇ ਤਾਂ ਪੱਕੇ ਆ ਅਸੀਂ ਉਹਨਾਂ ਨੂੰ। ਕਿਹਨਾਂ ਨੂੰ? ਜਿਨ੍ਹਾਂ ਨੂੰ ਜੈ ਸ਼੍ਰੀ ਰਾਮ ਚੁਭਦਾ। ਜੇ ਕੋਈ ਕਹੇ ਵੀ ਅਸੀਂ ਇੱਥੇ ਬੋਲਣ ਨਹੀਂ ਦੇਣਾ, ਜਾਂ ਤੁਸੀਂ ਪੰਜਾਬ ਨੂੰ ਛੱਡੋ, ਤੁਸੀਂ ਹਿੰਦੁਸਤਾਨ ਛੱਡੋ, ਅਸੀਂ ਤਾਂ ਪਾਕਿਸਤਾਨ ਜਾ ਕੇ ਬੋਲ ਦਈਏ ਜੈ ਸ਼੍ਰੀ ਰਾਮ। ਤੁਸੀਂ ਇੱਕ ਵਾਰ ਕਹਿ ਕੇ ਤਾਂ ਦੇਖੋ, ਹੱਦ ਹੋ ਗਈ ਤੁਹਾਡੀ। ਕੋਈ ਉਹ ਕੰਮ ਨਹੀਂ ਹੈ, ਇੱਥੇ ਚੂੜੀਆਂ ਨਹੀਂ ਜੁੱਤੀਆਂ ਹੱਥ ਵਿੱਚ ਫੜੀਆਂ ਤੁਹਾਡੇ ਸਿਰ 'ਚ ਮਾਰਨੀਆਂ। ਜਿਹੜਾ ਜਿਹੜੇ ਨੂੰ ਤਕਲੀਫ ਹੈ ਜੈ ਸ਼੍ਰੀ ਰਾਮ ਕਹਿਣ ਤੋਂ, ਮੇਰਾ ਖੁੱਲਾ ਚੈਲੰਜ ਹੈ ਤੁਹਾਨੂੰ, ਜੇ ਤੁਸੀਂ ਆਪਣੀ ਮਾਂ ਦਾ ਦੁੱਧ ਪੀਤਾ ਵੀ ਹਾਂ ਜੀ ਤੁਸੀਂ ਇੱਥੇ ਆ ਕੇ ਜੈ ਸ਼੍ਰੀ ਰਾਮ ਕਹਿ ਕੇ ਬੋਲ ਕੇ ਦਿਖਾਓ। ਅਸੀਂ ਉੱਥੇ ਹੀ ਬੋਲਾਂਗੇ, ਹਰ ਵਕਤ ਬੋਲਾਂਗੇ, ਹਰ ਪਲ ਬੋਲਾਂਗੇ। ਇਸੇ ਧਰਤੀ ਵਾਸਤੇ ਸਾਡੇ ਗੁਰੂਆਂ ਨੇ ਬਲੀਦਾਨ ਦਿੱਤਾ ਹੈ, ਉਹਨਾਂ ਨੇ ਇਸ ਤਿਲਕ ਤੇ ਜੰਜੂਏ ਦੀ ਰੱਖੀ ਰੱਖਿਆ ਕਰੀ ਹੈ। ਕਿਉਂ? ਕਿਉਂਕਿ ਸਨਾਤਨ ਨੂੰ ਬਚਾਉਣ ਵਾਸਤੇ ਸਾਡੇ ਗੁਰੂਆਂ ਦਾ ਜੋ ਸ਼ਹਾਦਤ ਹੈ ਉਹਨੂੰ ਕੌਣ ਭੁੱਲ ਜੂ। ਮੈਂ ਤੁਹਾਨੂੰ ਵਾਰਨਿੰਗ ਦਿੰਦਾ, ਜਿਹੜੇ ਲੋਕ ਸਨਾਤਨ ਨੂੰ ਖਤਮ ਕਰਨਾ ਚਾਹੁੰਦੇ ਨੇ, ਜਿਹੜੇ ਖਾਲਿਸਤਾਨ ਬਣਾਉਣਾ ਚਾਹੁੰਦੇ ਨੇ, ਜਿਹੜੇ ਇੱਥੇ ਤਾਲਿਬਾਨ ਬਣਾਉਣਾ ਚਾਹੁੰਦੇ ਨੇ, ਤੁਹਾਡੇ ਵਿੱਚ ਜੇ ਮਾਂ ਦਾ ਦੁੱਧ ਪੀਤਾ ਤੁਹਾਨੂੰ ਲੱਗਦਾ ਤੁਸੀਂ ਇੱਥੇ ਰੋਕ ਲੂੰਗੇ, ਰੋਕ ਕੇ ਦਿਖਾ ਦਿਓ। ਮੇਰਾ ਖੁੱਲਾ ਚੈਲੰਜ, ਤੁਸੀਂ ਮੈਨੂੰ ਐਡਰੈਸ ਦੱਸੋ, ਨੰਬਰ ਦੱਸੋ, ਜਗ੍ਹਾ ਦੱਸੋ, ਅਸੀਂ ਉੱਥੇ ਆ ਕੇ ਜੈ ਸ਼੍ਰੀ ਰਾਮ ਬੋਲਾਂਗੇ। ਉਹ ਜਾਗੋ ਪੰਜਾਬ ਦੇ ਨਹੀਂ, ਪੂਰੇ ਹਿੰਦੁਸਤਾਨ ਦਾ ਸਨਾਤਨੀ ਜਾਗ ਗਿਆ। ਪੰਜਾਬ ਦੇ ਮੈਂ ਹਰ ਸਨਾਤਨੀ ਨੂੰ ਕਹਿਣਾ ਕਿ ਅੱਜ ਟਾਈਮ ਆ ਗਿਆ, ਉਹ ਭਗਵਾਂ ਵਾਲਿਆਂ ਨੂੰ ਕਹਿਣਾ, ਉਹਨਾਂ ਮੈਂ ਸੰਨਿਆਸੀਆਂ ਨੂੰ ਕਹਿਣਾ, ਪੰਡਤਾਂ ਨੂੰ ਕਹਿਣਾ, ਰਾਜਪੂਤਾਂ ਨੂੰ ਕਹਿਣਾ, ਵੱਡੇ ਵੱਡੇ ਜਿਹੜੇ ਗਿਆਰਾਂ ਗਿਆਰਾਂ ਸੌ ਟਰੈਕਟਰ ਵੰਡਣ ਵਾਲੇ ਖੱਬੀ ਖਾਨ ਤੇ ਉਹਨਾਂ ਨੂੰ ਕਹਿਣਾ, ਬੋਲ ਨਾ ਜੈ ਸ਼੍ਰੀ ਰਾਮ, ਤਕਲੀਫ ਕਾਹਦੀ ਹੈ, ਡਰੋ ਨਾ, ਆਪਾਂ ਤੁਹਾਡੇ ਨਾਲ ਆ ਤੇ ਹਰ ਜਗ੍ਹਾ ਬੋਲਾਂਗੇ। ਖੁੱਲਾ ਚੈਲੰਜ ਆ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।